ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਰਵਨੀਤ। ਜਿਵੇਂ ਕਿ ਇਲੈਕਸ਼ਨਾਂ ਨੂੰ ਲੈ ਕੇ ਤੁਹਾਨੂੰ ਹੁਣ ਤੱਕ ਅਸੀਂ ਲਗਾਤਾਰ ਜਾਣਕਾਰੀ ਦਿੰਦੇ ਆ ਰਹੇ ਹਾਂ, ਉਸੇ ਤਰ੍ਹਾਂ ਹੀ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਆਮ ਆਦਮੀ ਪਾਰਟੀ ਦੇ ਬਲਾਕ ਇੰਚਾਰਜ ਨਾਲ ਆਪਾਂ ਗੱਲਬਾਤ ਕਰਾਂਗੇ। ਸੋ ਸਤਿ ਸ਼੍ਰੀ ਅਕਾਲ ਸਰ, ਮੈਮ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਕਿ ਇਲੈਕਸ਼ਨਾਂ ਦਾ ਟਾਈਮ ਚੱਲ ਰਿਹਾ ਹੈ, ਤੁਹਾਡੇ ਵੱਲੋਂ ਤੁਹਾਡੀ ਬਲਾਕ ਦੇ ਵਿੱਚ, ਵਾਰਡਾਂ ਦੇ ਵਿੱਚ ਕੀ ਤਿਆਰੀ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਤਿੰਦਰ ਕੌਰ ਐਸਕੇ, ਪਟਿਆਲਾ ਦਿਹਾਤੀ ਤੋਂ ਬਲਾਕ ਪ੍ਰਧਾਨ। ਅਸੀਂ ਅੱਜ ਕੱਲ੍ਹ ਡੋਰ ਟੂ ਡੋਰ ਕਰ ਰਹੇ ਹਾਂ ਜੀ ਅਤੇ ਘਰ ਘਰ ਵਿੱਚ ਜਾ ਰਹੇ ਹਾਂ। ਲੋਕਾਂ ਨੂੰ ਅਸੀਂ ਪੁੱਛ ਰਹੇ ਹਾਂ ਕਿ 2 ਸਾਲ ਦੇ ਵਿੱਚ ਤੁਸੀਂ ਸਾਡੀ ਸਰਕਾਰ ਤੋਂ ਕਿੰਨੇ ਕੁ ਸੈਟਿਸਫਾਈ ਹੋ। ਕਾਫੀ ਸਾਰੀਆਂ ਪ੍ਰੋਬਲਮਸ ਵੀ ਲੋਕੀ ਦੱਸ ਰਹੇ ਨੇ, ਪਰ ਮੋਸਟ ਪੀਪਲ ਜਿਹੜੇ ਹੈਗੇ ਨੇ ਉਹ ਸੈਟਿਸਫਾਈ ਨੇ ਜੀ ਸਾਡੀ ਸਰਕਾਰ ਦੇ ਕੰਮ ਤੋਂ। ਅਸੀਂ ਕਹਿੰਦੇ ਹਾਲੇ ਤਾਂ ਦੇਖੋ 2 ਸਾਲ ਹੋਏ ਨੇ, 5 ਸਾਲ ਮਿਲਦੇ ਹੁੰਦੇ ਨੇ ਅਤੇ ਅੱਗੇ ਅੱਗੇ ਹੋਰ ਵੀ ਜ਼ਿਆਦਾ ਇੰਪਰੂਵਮੈਂਟ ਹੋਏਗੀ ਅਤੇ ਜੋ ਗਰੰਟੀਆਂ ਭਗਵੰਤ ਮਾਨ ਸਰਕਾਰ ਵੱਲੋਂ ਦਿੱਤੀਆਂ ਗਈਆਂ ਨੇ ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ।
ਤੇ ਸਰ, ਜਿਵੇਂ ਕਿ ਮੈਮ ਕਹਿ ਰਹੇ ਆ ਵੀ ਚਲੋ ਹਲੇ 5 ਸਾਲ ਦਾ ਟਾਈਮ ਹੈ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਾਂ ਇਹ 2 ਸਾਲ ਦੇ ਟਾਈਮ ਨੂੰ ਲੈ ਕੇ ਕਿ ਜਿਵੇਂ ਕਿ ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ 2 ਸਾਲ ਦਾ ਸਮਾਂ ਪੂਰਾ ਹੋਣ ਤੋਂ ਵੀ ਕੁਛ ਵੀ ਨਹੀਂ ਹਾਲੇ ਤੱਕ ਹੋਇਆ, ਤੇ ਤੁਹਾਨੂੰ ਲੱਗਦਾ ਵੀ ਅੱਗੇ ਜਾ ਕੇ ਤੁਹਾਨੂੰ ਸਪੋਰਟ ਮਿਲੇਗੀ ਇਸ ਚੀਜ਼ ਨੂੰ ਲੈ ਕੇ ਵੀ ਜਿਵੇਂ 5 ਸਾਲ ਦੀ ਗੱਲ ਕਰੀਏ ਤਾਂ 2 ਸਾਲ ਦੇ ਵਿੱਚ ਐਸੇ ਕਿਹੜੇ ਕੰਮ ਨੇ ਜਿਹੜੇ ਹੋ ਗਏ ਨੇ ਜਾਂ 3 ਸਾਲ ਦੇ ਵਿੱਚ ਤੁਸੀਂ ਕਹਿ ਰਹੇ ਹੋ ਵੀ ਅੱਗੇ ਜਾ ਕੇ ਹੋਣਗੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰਾ ਨਾਮ ਚਰਨਜੀਤ ਸਿੰਘ ਐਸਕੇ, ਐਕਸ ਬਲੋਕ ਪ੍ਰਧਾਨ ਆਮ ਆਦਮੀ ਪਾਰਟੀ ਪਟਿਆਲਾ ਦਿਹਾਤੀ ਤੋਂ। ਦੇਖੋ, ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਚੰਗੀ ਗੱਲ ਹੈ, ਪਰ ਵਿਰੋਧ ਵੀ ਜੇ ਕਿਸੇ ਕੰਮਾਂ ਦੇ ਆਧਾਰ 'ਤੇ ਕੀਤਾ ਜਾਵੇ ਤਾਂ ਉਹ ਬਿਹਤਰ ਹੁੰਦਾ। ਜੇ ਆਪਾਂ ਆਮ ਆਦਮੀ ਪਾਰਟੀ ਦੇ 2 ਸਾਲ ਕੰਮਾਂ ਦੀ ਗੱਲ ਕਰੀਏ, ਤੁਸੀਂ ਇਹ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਜਦੋਂ ਜਿਵੇਂ ਮੈਮ ਨੇ ਦੱਸਿਆ, ਅਸੀਂ ਕੰਪੇਨਿੰਗ ਕਰ ਰਹੇ ਹਾਂ। ਸਾਡੇ ਮਾਣਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਉਹਨਾਂ ਨੂੰ ਐਮਪੀ ਦੀ ਟਿਕਟ ਮਿਲੀ ਹੈ ਜੀ, ਅਤੇ ਅਸੀਂ ਉਹਦੇ ਲਈ ਕੰਪੇਨਿੰਗ ਜਿਹੜੀ ਸਟਾਰਟ ਕੀਤੀ ਹੈ। ਸਭ ਤੋਂ ਪਹਿਲਾਂ ਲੋਕ ਇਸ ਗੱਲ ਤੋਂ ਪਹਿਲੀ ਗਰੰਟੀ ਜਿਹੜੀ ਸਾਡੀ 300 ਯੂਨਿਟ ਇੱਕ ਮਹੀਨੇ ਦੇ, 600 ਯੂਨਿਟ 2 ਮਹੀਨੇ ਦੇ, ਬਿਜਲੀ ਦੀ ਗਰੰਟੀ ਤੋਂ ਲੋਕ ਬਹੁਤ ਖੁਸ਼ ਹੈ ਜੀ। ਅਤੇ ਉਸ ਤੋਂ ਬਾਅਦ ਜੇ ਗੱਲ ਕਰੀਏ, 42,000 ਨੌਕਰੀਆਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਦਿੱਤੀਆਂ। ਅੱਜ ਤੱਕ ਇਤਿਹਾਸ ਦੇ ਵਿੱਚ ਇਹ ਨਹੀਂ ਹੋਇਆ ਵੀ ਇੰਨੀਆਂ ਨੌਕਰੀਆਂ ਕਿਸੇ ਸਰਕਾਰ ਨੇ ਦਿੱਤੀਆਂ ਹੋਣ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਕੋਈ ਐਸਾ ਕੰਮ ਨਹੀਂ ਹੈ ਜਿਹੜਾ ਨਹੀਂ ਹੋ ਰਿਹਾ। ਕਰਪਸ਼ਨ ਅੱਗੇ ਨਾਲੋਂ ਘਟੀ ਹੈ। ਜੇ ਆਪਾਂ ਗੱਲ ਕਰੀਏ, ਤੁਸੀਂ ਪਿੰਡਾਂ ਦੇ ਵਿੱਚ ਜੇ ਜਾਓਗੇ ਤਾਂ ਤੁਹਾਨੂੰ ਲੋਕ ਬੜੇ ਸੈਟਿਸਫਾਈ ਮਿਲਣਗੇ ਵੀ ਕਿਸੇ ਨੇ ਸੋਚਿਆ ਨਹੀਂ ਸੀ, ਭਗਵੰਤ ਮਾਨ ਸਾਹਿਬ ਨੇ ਸੋਚਿਆ ਵੀ ਭਾਈ ਜਿਹੜਾ ਧਰਤੀ ਦਾ ਆਪਣਾ ਪਾਣੀ ਹੈ, ਜਿਹੜਾ ਪੰਜਾਬ ਦਾ ਪਾਣੀ ਹੈ, ਉਹ ਡੂੰਘਾ ਹੁੰਦਾ ਜਾ ਰਿਹਾ। ਉਹਦਾ ਕਾਰਨ ਕੀ ਸੀ? ਕਦੀ ਨਹਿਰਾਂ 'ਚੋਂ ਪਾਣੀ, ਖਾਲਾਂ ਹੁੰਦੀਆਂ ਸੀ, ਸਭ ਬੰਦ ਪਈਆਂ ਸੀ। ਤਾਂ ਭਗਵੰਤ ਮਾਨ ਸਾਹਿਬ ਬੜਾ ਵਧੀਆ ਕੰਮ ਕਰ ਰਹੇ ਹੈ। ਉਹਨਾਂ ਖਾਲਾਂ 'ਚ ਨਹਿਰੀ ਪਾਣੀ ਆ ਰਿਹਾ ਅਤੇ ਨਹਿਰੀ ਪਾਣੀ ਨਾਲ ਇੱਕ ਤਾਂ ਦੇਖੋ ਜਿਹੜੀ ਸਾਡੀ ਭੂਮੀ ਆ ਉਹ ਉਪਜਾਊ ਹੁੰਦੀ ਹੈ ਅਤੇ ਫਸਲ ਵਧੀਆ ਹੋਏਗੀ ਔਰ ਅਸੀਂ ਧਰਤੀ ਦਾ ਪਾਣੀ ਜਿਹੜਾ ਉਹ ਨਹੀਂ ਯੂਜ਼ ਕਰਾਂਗੇ। ਮੈਂ ਕਹਿੰਦਾ ਜਿੰਨੇ ਕੰਮ ਭਗਵੰਤ ਮਾਨ ਸਾਹਿਬ ਕਰ ਰਹੇ ਹੈ, ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤੇ। ਇਹ ਜਿਹੜੇ ਪੁਰਾਣੇ ਬੋਲ ਰਹੇ ਆ ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਉਹ ਕਦੀ ਸ਼ੀਸ਼ਵਾ ਮਹਿਲ ਜਾਂ ਉਹ, ਮੈਂ ਤਾਂ ਇੱਥੋਂ ਤੱਕ ਕਿ ਜਦੋਂ ਅਸੀਂ ਲੋਕਾਂ ਕੋਲ ਜਾਂਦੇ ਹਾਂ, ਉਹ ਸਾਨੂੰ ਇਹ ਕਹਿੰਦੇ ਆ, ਭਾਈ ਅਸੀਂ ਤਾਂ ਕਦੀ ਕੈਪਟਨ ਸਾਹਿਬ ਨੂੰ ਮਿਲੇ ਹੀ ਨਹੀਂ, ਉਹ ਤਾਂ ਮਹਿਲ 'ਚੋਂ ਕਦੀ ਬਾਹਰ ਹੀ ਨਹੀਂ ਆਏ। ਤੁਸੀਂ 2 ਸਾਲ ਦੇ ਵਿੱਚ ਇਹ ਲਾਓ, ਭਗਵੰਤ ਮਾਨ ਸਾਹਿਬ ਡੇਲੀ, ਮੈਂ ਇੱਕ ਇੱਕ ਮਿੰਟ ਦੀ ਗੱਲ ਕਰਾਂ ਤਾਂ ਉਹਨਾਂ ਦਾ ਪਤਾ ਹੁੰਦਾ ਵੀ ਉਹ ਕਿੰਨਾ ਕੰਮ ਕਰ ਰਹੇ ਹੈ। ਹਰ ਰੋਜ਼ ਕਿ ਕੋਈ ਨਾ ਕੋਈ ਮੀਟਿੰਗ ਹੁੰਦੀ ਹੈ। ਉਸ ਤੋਂ ਬਾਅਦ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਉਹ ਦਿਨ ਰਾਤ ਉਹਨਾਂ ਨੇ ਇੱਕ ਕੀਤੀ ਪਈ ਹੈ।
ਤੇ ਮੈਮ, ਜਿਵੇਂ ਕਿ ਸਰ ਨੇ ਗੱਲ ਕੀਤੀ ਹੈ ਕਰਪਸ਼ਨ ਦੀ ਲਗਾ ਲਓ ਜਾਂ ਰੰਗਲੇ ਪੰਜਾਬ ਦੀ ਲਗਾ ਲਓ, ਅਤੇ ਕੁਛ ਪਾਰਟੀਆਂ ਦਾ ਕਹਿਣਾ ਹੈ ਕਿ ਜਿਵੇਂ ਕਿ ਰੰਗਲੇ ਪੰਜਾਬ ਨੂੰ ਆਪਾਂ ਗੱਲ ਕਰਦੇ ਹਾਂ, ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਹਾਂ, ਤਾਂ ਕੁਝ ਦਾ ਕਹਿਣਾ ਹੈ ਕਿ ਪਹਿਲਾਂ ਨਾਲੋਂ ਜੋ ਕ੍ਰਾਈਮ ਹੈ ਉਹ ਵੱਧ ਗਿਆ, ਮਰਡਰ ਹੋ ਰਹੇ ਨੇ, ਕਤਲ ਹੋ ਰਹੇ ਨੇ ਥਾਂ ਥਾਂ 'ਤੇ, ਹੈ ਨਾ, ਚੋਰੀਆਂ ਹੋ ਰਹੀਆਂ ਨੇ। ਇਹਨਾਂ ਬਾਰੇ ਤੁਸੀਂ ਕੀ ਕਹੋਗੇ ਕਿ ਜਦ ਕ੍ਰਾਈਮ ਹੀ ਨਹੀਂ ਸ਼ਹਿਰ ਦੇ ਵਿੱਚੋਂ, ਦੇਸ਼ ਦੇ ਵਿੱਚੋਂ ਜਾ ਰਿਹਾ, ਤਾਂ ਇਸ ਨੂੰ ਆਪਾਂ ਰੰਗਲਾ ਪੰਜਾਬ ਕਿਵੇਂ ਬਣਾਵਾਂਗੇ?
ਦੇਖੋ ਜੀ, ਜਿਸ ਤਰ੍ਹਾਂ ਐਸਕੇ ਸਰ ਨੇ ਦੱਸਿਆ ਕਿ ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਗੱਲਾਂ ਕਰਨੀਆਂ। ਇਹ ਕਰਪਸ਼ਨ, ਇਹ ਸਾਰਾ ਕੁਝ ਕਿਹਨੇ ਲਿਆਂਦਾ? ਪੁਰਾਣੀਆਂ ਸਰਕਾਰਾਂ ਦੀ ਦੇਣ ਹੈ। ਅਸੀਂ ਤਾਂ ਸ਼ਰੇਆਮ ਕਹਿੰਦੇ ਹਾਂ। ਕਾਂਗਰਸ ਦੇ ਟਾਈਮ ਲਾ ਲਓ ਤੁਸੀਂ, ਅਕਾਲੀਆਂ ਦੇ, ਲੋਕੀ ਸ਼ਰੇਆਮ ਕਹਿੰਦੇ ਨੇ ਕਿ ਇਹ ਜਿਹੜਾ ਨਸ਼ਾ ਹੈ ਨਾ, ਇਹ ਅਕਾਲੀ ਦਲ ਦੀ ਦੇਣ ਹੈ। ਠੀਕ ਹੈ। ਹੁਣ ਭਗਵੰਤ ਮਾਨ ਸਾਹਿਬ ਦਾ ਸੁਪਨਾ ਹੈ ਕਿ ਮੈਂ ਪੰਜਾਬ ਨੂੰ ਰੰਗਲਾ ਬਣਾਉਣਾ। ਉਹਦੇ ਲਈ ਉਹ ਸ਼ੁਰੂਆਤ ਤੋਂ ਉਸ ਚੀਜ਼ ਨੂੰ ਇਹ ਜੜ੍ਹ ਤੋਂ ਕਿਵੇਂ ਖਤਮ ਕਰ ਸਕਦੇ ਨੇ, ਸਟੈਪ ਬਾਏ ਸਟੈਪ ਜੇ ਆਪਾਂ ਚੱਲਾਂਗੇ, ਇੱਕਦਮ ਤਾਂ ਦੇਖੋ ਕੁਛ ਹੋ ਨਹੀਂ ਸਕਦਾ। ਉਹ ਅਕਸਰ ਇਹ ਕਹਿੰਦੇ ਹੁੰਦੇ ਨੇ ਆਪਣੇ ਭਾਸ਼ਣਾਂ 'ਚ ਕਿ ਜਿਹੜੀਆਂ ਉਹਨਾਂ ਨੇ ਗੱਠਾਂ ਹੱਥਾਂ ਦੇ ਨਾਲ ਮਾਰੀਆਂ ਨੇ ਨਾ, ਉਹ ਸਾਨੂੰ ਦੰਦਾਂ ਨਾਲ ਖੋਲ੍ਹਣੀਆਂ ਪੈਣਗੀਆਂ। ਉਹਦਾ ਐਗਜ਼ੈਕਟ ਮੀਨਿੰਗ ਕੀ ਹੁੰਦਾ, ਉਹਨੂੰ ਆਪਾਂ ਕਿਸ ਤਰ੍ਹਾਂ ਲਈਏ? ਪਹਿਲਾਂ ਹੌਲੀ ਹੌਲੀ ਜ਼ਮੀਨ ਲੈਵਲ 'ਤੇ ਲਾ ਲਓ, ਪਹਿਲਾਂ ਤੁਸੀਂ ਛੋਟੀਆਂ ਛੋਟੀਆਂ ਚੋਰੀਆਂ ਲਾ ਲਓ, ਇੱਕਦਮ ਕਰਪਸ਼ਨ ਤਾਂ ਨਹੀਂ ਨਾ ਘੱਟ ਸਕਦੀ। ਜੇ ਅਸੀਂ ਕਹਿੰਦੇ ਹਾਂ ਵੀ ਅਸੀਂ ਕਿਸੇ ਆਫਿਸ 'ਚ ਜਾਂਦੇ ਹਾਂ, ਤੁਸੀਂ ਇਹ ਦੇਖੋ ਵੀ ਜਿਵੇਂ ਪਹਿਲਾਂ ਹਰ ਕੰਮ ਪੈਸੇ ਲੈ ਕੇ ਹੁੰਦਾ ਸੀ, ਹੈ ਨਾ, ਅਤੇ ਅੱਜ ਜਿਹੜੀਆਂ 43,000 ਨੌਕਰੀਆਂ ਮਿਲੀਆਂ, ਉਸ 'ਚ ਕੋਈ ਇੱਕ ਜਣਾ ਵੀ ਦੱਸ ਦੇ ਵੀ ਕਿਸੇ ਨੇ 1 ਰੁਪਈਆ ਲਿਆ ਉਹਨਾਂ ਤੋਂ। ਇਹੋ ਜਿਹਾ ਕੁਛ ਨਹੀਂ ਹੈਗਾ। ਹੌਲੀ ਹੌਲੀ ਜੋ ਹੈਗਾ ਏ, ਪੰਜਾਬ ਦਾ ਮਾਹੌਲ ਵੀ ਠੀਕ ਹੋਏਗਾ। ਸਾਨੂੰ ਪੂਰਾ ਭਰੋਸਾ ਹੈ ਜੀ ਭਗਵੰਤ ਮਾਨ ਸਾਹਿਬ 'ਤੇ ਕਿ ਇਹ ਕਰਪਸ਼ਨ ਹੈ, ਇਹ ਵੀ ਖਤਮ ਹੋਏਗੀ, ਬਾਕੀ ਹੋਰ ਜੋ ਪ੍ਰੋਬਲਮਸ ਨੇ ਉਹ ਵੀ ਖਤਮ ਹੋਣਗੀਆਂ।
ਪਰ ਮੈਮ, ਜੇ ਆਪਾਂ ਵਿਰੋਧੀਆਂ ਦੀ ਗੱਲ ਕਰੀਏ ਜਾਂ ਕਿ ਉਹਨਾਂ ਦਾ ਤਾਂ ਸਿਰਫ ਇਹੀ ਕਹਿ ਸਕਦੇ ਹਾਂ ਕਿ ਜਿਵੇਂ ਕਿ ਰੋਜ਼ ਦੀਆਂ ਨਿਊਜ਼ ਆ ਰਹੀਆਂ ਨੇ ਕਿ ਜੋ ਪਹਿਲਾਂ ਦੇ ਨਾਲੋਂ ਤਾਂ ਇਸ ਟਾਈਮ ਜੋ ਮੌਜੂਦਾ ਸਰਕਾਰ ਦੇ ਹੋਣ ਦੇ ਬਾਵਜੂਦ ਵੀ ਪਹਿਲਾਂ ਨਾਲੋਂ ਜੋ ਕ੍ਰਾਈਮ ਹੈ ਉਹ ਹੁਣ ਵੱਧ ਗਿਆ।
ਦੇਖੋ ਜੀ, ਸਰਕਾਰ ਨੂੰ ਟਿਕਣ ਨਹੀਂ ਦਿੱਤਾ ਜਾ ਰਿਹਾ, ਮੈਂ ਸਿੱਧੀ ਗੱਲ ਕਵਾਂਗੀ।
ਵਿਰੋਧੀ ਕੀ ਚਾਹੁੰਦੇ ਨੇ? ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਡੇਗਣਾ ਚਾਹੁੰਦੇ ਨੇ, ਥੱਲੇ ਗਿਰਾਉਣਾ ਚਾਹੁੰਦੇ ਨੇ। ਉਹਦੇ ਲਈ ਕੀ ਹੁੰਦਾ, ਕੋਈ ਨਿੱਕੀ ਜਿਹੀ ਵੀ ਗੱਲ ਹੁੰਦੀ ਨਾ, ਉਹਦੇ 'ਤੇ ਬੜਾ ਵੱਡਾ ਇਸ਼ੂ ਬਣਾ ਦਿੱਤਾ ਜਾਂਦਾ। ਖਾਸ ਕਰਕੇ ਆਪਣੇ ਸੋਸ਼ਲ ਮੀਡੀਆ ਤੁਸੀਂ ਲਾ ਲਓ, ਨਿੱਕੀ ਜਿਹੀ ਗੱਲ ਉਹਨੂੰ ਵਾਰ-ਵਾਰ ਕਿੰਨਾ ਦਿਖਾਇਆ ਜਾਂਦਾ ਹੈ ਨਾ, ਜਦ ਕਿ ਗੱਲ ਕੋਈ ਇੰਨੀ ਵੱਡੀ ਨਹੀਂ ਹੁੰਦੀ। ਵਿਰੋਧੀਆਂ ਨੇ ਤਾਂ ਕਹਿਣਾ ਹੀ ਹੈ ਦੇਖੋ, ਪਰ ਅਸੀਂ ਇਸ ਗੱਲ ਨੂੰ ਨਹੀਂ ਮੰਨਦੇ ਕਿ ਪਹਿਲਾਂ ਨਾਲੋਂ ਵਧਿਆ, ਅਸੀਂ ਕਵਾਂਗੇ ਸਗੋਂ ਘਟਿਆ ਹੈ ਪਹਿਲਾਂ ਨਾਲੋਂ। ਇਹ ਜਾਣ ਕੇ ਪੰਜਾਬ ਦੇ ਹਾਲਾਤ ਖਰਾਬ ਕੀਤੇ ਜਾ ਰਹੇ ਨੇ। ਹੁਣ ਦੇਖੋ, ਜਿਵੇਂ ਕਹਿੰਦੇ ਨੇ ਵੀ ਕਿਤੇ ਕੋਈ ਰੈਲੀ ਹੁੰਦੀ ਹੈ, ਉਹ ਕੋਈ ਉਹਨਾਂ ਦੇ ਸਮਰਥਕ ਥੋੜ੍ਹੀ ਹੁੰਦੇ ਜਿਨ੍ਹਾਂ ਨੂੰ ਲੈ ਕੇ ਆਉਂਦੇ, ਪੈਸੇ ਦੇ ਕੇ ਲੋਕਾਂ ਨੂੰ ਖਰੀਦ ਕੇ ਲੈ ਕੇ ਆਉਂਦੇ ਵੀ ਤੁਸੀਂ ਵੱਧ ਤੋਂ ਵੱਧ ਇਕੱਠ। ਜਦ ਕਿ ਉਹ ਕੀ ਚੀਜ਼ ਸੀਗਾ, ਰਾਸ਼ਨ ਦੇ ਜਿਹੜੇ ਕਾਰਡ ਕੱਟੇ ਸੀ, ਉਹਨਾਂ ਨੇ ਦੇਖਣਾ ਸੀ ਕਿ ਵਾਕਈ ਇਹ ਜਿਹੜੇ ਲੋਕ ਹੈਗੇ ਨੇ ਇਹਨਾਂ ਨੂੰ ਇਹ ਅਫੋਰਡ ਨਹੀਂ ਕਰ ਸਕਦੇ। ਜਿਵੇਂ ਕਹਿੰਦੇ ਸੀ, ਨਿਊਜ਼ ਆਉਂਦੇ ਸੀ ਗੱਡੀਆਂ 'ਚ ਲੋਕ ਰਾਸ਼ਨ ਲੈਣ ਆਏ ਹੈ ਨਾ, ਤਾਂ ਉਸ ਚੀਜ਼ ਦੀ ਇਨਵੈਸਟੀਗੇਸ਼ਨ ਵਾਸਤੇ ਤਾਂ ਕੁਛ ਟਾਈਮ ਵਾਸਤੇ ਉਹ ਸਾਰਿਆਂ ਦੇ ਕੱਟੇ ਸੀ ਅਤੇ ਉਹ ਹੁਣ ਹੌਲੀ ਹੌਲੀ ਕਰਕੇ 31 ਮਾਰਚ ਤੱਕ ਸਾਰਿਆਂ ਦੇ ਉਹ ਕਾਰਡ ਦੁਬਾਰਾ ਚੱਲ ਜਾਣੇ। ਇਹੋ ਜਿਹੀਆਂ ਪ੍ਰੋਬਲਮਸ ਹੋਰ ਕੋਈ ਖਾਸ ਆ ਨਹੀਂ ਰਹੀਆਂ ਸਾਨੂੰ। ਹਾਂਜੀ।
ਇੱਥੇ ਮੈਂ ਜਿਹੜੀ ਤੁਸੀਂ ਗੱਲ ਕੀਤੀ ਮਰਡਰ ਜਾਂ ਕ੍ਰਾਈਮ ਦੀ ਗੱਲ ਕੀਤੀ, ਮੈਂ ਤੁਹਾਨੂੰ ਇੱਥੇ ਇੱਕ ਗੱਲ ਤੁਹਾਡੇ channel ਦੇ ਜ਼ਰੀਏ ਦੱਸਣੀ ਚਾਹਾਂਗਾ। ਜੇ ਆਪਾਂ ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਅਤੇ ਤੁਸੀਂ ਪਿੱਛੇ ਦੇਖਿਆ ਹੋਣਾ, ਮਾਨ ਸਾਹਿਬ ਨੇ ਪੰਜਾਬ ਪੁਲਿਸ ਨੂੰ ਕਿੰਨੀਆਂ ਗੱਡੀਆਂ ਨਵੀਆਂ ਦਿੱਤੀਆਂ। ਅਤੇ ਜੇ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਸੀ, ਪਹਿਲੀ ਗੱਲ। ਦੂਜੀ ਗੱਲ, ਇੱਥੇ ਉਹਨਾਂ ਨੇ ਸੜਕ ਸੁਰੱਖਿਆ ਫੋਰਸ ਵੀ ਸ਼ੁਰੂ ਕੀਤੀ ਹੈ। ਵੀ ਕਿਹਦੇ ਲਈ ਕੀਤੀ ਹੈ? ਮੰਨ ਲਓ ਜੇ ਕਿਸੇ ਦਾ ਰੋਡ 'ਤੇ ਐਕਸੀਡੈਂਟ ਹੋ ਜਾਂਦਾ, ਮੈਂ ਕਹਿੰਦਾ ਜਿਹੜੇ ਕੰਮ ਕੀਤੇ ਹੈ, ਇਹੋ ਜਿਹੇ ਕੰਮ ਕਿਸੇ ਨੇ ਮਤਲਬ ਸੋਚਿਆ ਵੀ ਨਹੀਂ ਹੋਣਾ ਜੋ ਭਗਵੰਤ ਮਾਨ ਸਾਹਿਬ ਨੇ ਕੀਤੇ ਹੈ। ਪੁਲਿਸ ਆਪਣੀ ਜ਼ਿੰਮੇਵਾਰੀ ਬੜੀ ਬਾਖੂਬੀ ਨਾਲ ਨਿਭਾ ਰਹੀ ਹੈ ਅਤੇ ਕ੍ਰਾਈਮ ਅੱਗੇ ਨਾਲੋਂ ਘਟੇ ਹੀ ਹੈ ਜੀ। ਜੇ ਤੁਸੀਂ ਥਾਣੇ ਵਿੱਚ ਜਾ ਕੇ ਦੇਖੋਗੇ, ਮੈਂ ਤਾਂ ਇਹ ਦੇਖਿਆ ਵੀ ਚਲੋ ਕਿਸੇ ਦਾ ਘਰ ਦਾ ਲੜਾਈ ਜਾਂ ਛੋਟਾ ਮੋਟਾ ਝਗੜਾ ਚੱਲਦਾ ਹੀ ਰਹਿੰਦਾ, ਦੇਖੋ ਘਰਾਂ 'ਚ ਸੌ ਗੱਲਾਂ ਹੁੰਦੀਆਂ। ਜੇ ਕਿਤੇ ਆਪਾਂ ਉਹਨਾਂ ਨੂੰ ਮਨਾਉਣ ਲਈ ਉਹਨਾਂ ਦੀ ਪੁਲਿਸ ਦੀ ਲੋੜ ਵੀ ਪੈ ਜੇ, ਮੈਂ ਦੇਖਿਆ ਉੱਥੇ ਆਰਾਮ ਨਾਲ ਸਾਰੇ ਇੱਕ ਤਰ੍ਹਾਂ ਫਰੀ ਬੈਠੇ ਹੁੰਦੇ ਆ। ਪਹਿਲਾਂ ਵਾਂਗੂ ਨਹੀਂ ਵੀ ਉੱਥੇ ਲਾਈਨਾਂ ਲੱਗੀਆਂ ਰਹਿੰਦੀਆਂ ਸੀ, ਲੋਕਾਂ ਨੂੰ ਸਗੋਂ ਪੈਸੇ ਲਏ ਜਾਂਦੇ ਸੀ ਕੰਮ ਕਰਨ ਦੇ। ਇੱਥੇ ਕੋਈ ਐਸਾ ਨਹੀਂ ਹੈ, ਪੁਲਿਸ ਬੜੀ ਬਖੂਬੀ ਨਾਲ ਆਪਣਾ ਕੰਮ ਕਰ ਰਹੀ ਹੈ ਅਤੇ ਪੰਜਾਬ ਵਿੱਚ ਪੂਰੀ ਸ਼ਾਂਤੀ ਹੈ, ਵਧੀਆ ਮਾਹੌਲ ਹੈ ਜਿਹੜਾ ਉਹ ਹੁਣ ਬਣਨ ਜਾ ਰਿਹਾ।
ਜੀ। ਅਤੇ ਸਰ, ਜਿਵੇਂ ਕਿ ਭਗਵੰਤ ਮਾਨ ਮੌਜੂਦਾ ਸਰਕਾਰ ਜੋ ਭਗਵੰਤ ਮਾਨ ਜੀ ਦੇ ਲਈ ਮੁਲਾਜ਼ਮਾਂ ਦਾ, ਪੈਨਸ਼ਨਰਾਂ ਦਾ ਕਹਿਣਾ ਸੀ ਕਿ ਸਾਡੇ ਧਰਨਿਆਂ ਦੇ ਵਿੱਚ ਜਦੋਂ ਪਿਛਲੀਆਂ ਸਰਕਾਰਾਂ ਸੀਗੀਆਂ ਵੀ ਸਾਡੇ ਧਰਨਿਆਂ ਦੇ ਵਿੱਚ ਆ ਕੇ ਇਹਨਾਂ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀਗੇ, ਦਾਅਵੇ ਕੀਤੇ ਸੀ ਵੀ ਰੁਜ਼ਗਾਰਾਂ ਨੂੰ, ਬੇਰੁਜ਼ਗਾਰਾਂ ਨੂੰ ਅਸੀਂ ਰੁਜ਼ਗਾਰ ਦੇਵਾਂਗੇ, ਅਤੇ ਜੋ ਪੈਨਸ਼ਨਰਾਂ ਦਾ, ਜੋ ਮੁਲਾਜ਼ਮਾਂ ਦੇ ਜੋ ਮੰਗਾਂ ਸੀਗੀਆਂ, ਪਰ ਉਹਨਾਂ ਦਾ ਹਾਲੇ ਵੀ ਕਹਿਣਾ ਹੈ ਕਿ ਕੁਛ ਹੱਦ ਤੱਕ ਜੋ ਨੇ ਵੀ ਉਹ ਨਹੀਂ ਪੂਰੀਆਂ ਕੀਤੀਆਂ ਗਈਆਂ, ਤਾਂ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਸਹੀ ਗੱਲ ਕਹੀ ਹੈ ਜੀ ਤੁਸੀਂ। ਬਿਲਕੁਲ ਅਸੀਂ ਉਹਨਾਂ ਨੂੰ ਮਿਲੇ ਸੀ।
ਜੀ
ਬੇਰੁਜ਼ਗਾਰਾਂ ਨੂੰ ਜਿੱਥੇ ਰੁਜ਼ਗਾਰ ਦੀ ਤੁਸੀਂ ਗੱਲ ਕਰ ਰਹੇ ਹੋ, ਤਾਂ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਮ ਨੇ ਦੱਸਿਆ, ਅਸੀਂ 42-43 ਹਜ਼ਾਰ ਜਿੰਨੀਆਂ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਰੁਜ਼ਗਾਰ ਮਿਲਿਆ।
ਜੀ
ਔਰ ਇੱਥੇ ਇੱਕ ਗੱਲ ਸਪਸ਼ਟ ਮੈਂ ਕਹਿਣੀ ਚਾਹਾਂਗਾ ਵੀ ਇੱਕ ਚਾਹ ਦਾ ਕੱਪ ਵੀ ਕਿਸੇ ਕੋਲ ਨਹੀਂ ਲਿਆ ਗਿਆ, ਪੈਸੇ ਤਾਂ ਦੂਰ ਦੀ ਗੱਲ ਹੈ, ਪਹਿਲੀ ਗੱਲ। ਦੂਜੀ ਗੱਲ, ਜੇ ਆਪਾਂ ਪੈਨਸ਼ਨਰਾਂ ਦੀ ਜਾਂ ਇਹ ਸਮੱਸਿਆ ਅਸੀਂ ਜਦੋਂ ਹੁਣ ਡੋਰ ਟੂ ਡੋਰ ਕਰ ਰਹੇ ਹਾਂ ਤਾਂ ਚਲੋ ਸਾਨੂੰ ਆਈ ਵੀ ਹੈ, ਪਰ ਮੈਂ ਉਹਨਾਂ ਨੂੰ ਇੰਨਾ ਕਹਿਣਾ ਚਾਹਾਂਗਾ ਵੀ ਬਹੁਤ ਮਾਨ ਸਾਹਿਬ ਨੇ ਕੰਮ ਕੀਤੇ ਹੈ, 2 ਸਾਲ ਸਾਨੂੰ ਹੋਏ ਹੈ।
ਜੀ ਜੀ
ਜੇ ਅਸੀਂ ਵਾਅਦਾ ਕੀਤਾ ਤਾਂ ਉਹ 5 ਸਾਲ ਦੇ ਵਿੱਚ ਅਸੀਂ ਹਰੇਕ ਵਾਅਦਾ ਜਿਹੜਾ ਉਹ ਪੂਰਾ ਕਰਨਾ। ਜਿੰਨੀਆਂ ਗਰੰਟੀਆਂ ਦਿੱਤੀਆਂ ਉਹ ਅਸੀਂ ਗਰੰਟੀਆਂ ਪੂਰੀਆਂ ਕਰਨੀਆਂ। ਸਾਡੇ ਕੋਲ 3 ਸਾਲ ਹੈ, ਜਿੰਨੇ ਅਸੀਂ ਵਾਅਦੇ ਕੀਤੇ ਹੈ, ਜਿਹੜੇ ਨਹੀਂ ਕੀਤੇ ਵੀ ਨਾ, ਅਸੀਂ ਉਹ ਵੀ ਵਾਅਦੇ ਸਾਰੇ ਹੈ ਜਿਹੜੇ ਉਹ ਪੂਰੇ ਕਰਾਂਗੇ। ਸਾਨੂੰ ਭਗਵੰਤ ਮਾਨ ਸਾਹਿਬ 'ਤੇ, ਆਮ ਆਦਮੀ ਪਾਰਟੀ ਸਰਕਾਰ 'ਤੇ ਪੂਰਾ ਮਤਲਬ ਜੇ ਕਹੋ ਵੀ ਰੱਬ ਜਿੰਨਾ ਇਤਬਾਰ ਹੈ।
ਕਿ ਜਿਵੇਂ ਕਿ ਹੁਣ ਜਿਹੜੀਆਂ ਪ੍ਰੋਬਲਮਾਂ ਸਾਰੇ ਮੁਲਾਜ਼ਮਾਂ ਨੂੰ, ਬੇਰੁਜ਼ਗਾਰਾਂ ਨੂੰ, ਸਾਰਿਆਂ ਨੂੰ ਜੇ ਆਪਾਂ ਵਿੱਚ ਲੈ ਕੇ ਚੱਲੀਏ, ਅਤੇ ਦੂਸਰੀ ਗੱਲ ਦੂਸਰੇ ਪਾਸੇ ਆ ਜਾਂਦਾ ਕਿਸਾਨੀ ਅੰਦੋਲਨ, ਅਤੇ ਇਹਨਾਂ ਦਾ ਵੀ ਤੁਸੀਂ ਦੇਖਿਆ ਹੀ ਹੈ ਕਿ ਹੁਣ ਪਿੱਛੇ ਜਿਹੇ ਵੀ ਕਾਫੀ ਜ਼ਿਆਦਾ ਦਿੱਕਤਾਂ ਪਈਆਂ ਨੇ ਕਿ ਗੋਲੀਆਂ ਚੱਲ ਗਈਆਂ ਸੀਗੀਆਂ ਅਤੇ ਧਰਨਿਆਂ ਦੇ ਉੱਤੇ ਅੱਥਰੂ ਗੈਸ ਛੱਡੀ ਗਈ ਹੈ, ਜਿਹੜੀ ਵੀ ਇਹਨਾਂ ਨੂੰ ਅੱਗੇ ਜਾ ਕੇ ਦਿੱਕਤਾਂ ਪਈਆਂ। ਤੁਹਾਨੂੰ ਕੀ ਲੱਗਦਾ ਕਿ ਹੁਣ ਜੋ ਮੌਜੂਦਾ ਸਰਕਾਰ ਹੈ ਵੀ ਇਸ ਨੂੰ ਕਿਸਾਨੀ ਅੰਦੋਲਨ ਰਾਹੀਂ ਜਾਂ ਹੋਰ ਜਿਹੜੇ ਮੰਗਾਂ ਦੇ ਪੈਨਸ਼ਨਰਸ ਵਗੈਰਾ ਜਾਂ ਜੋ ਵੀ ਮੁਲਾਜ਼ਮ ਨੇ, ਇਹਨਾਂ ਕੰਨੀਓ ਕਿੰਨਾ ਕੁ ਸਪੋਰਟ ਹੋਊਗਾ?
ਦੇਖੋ ਜੀ, ਪੈਨਸ਼ਨਰਸ ਵੱਲੋਂ ਤਾਂ ਚਲੋ ਮੈਂ ਕਲੀਅਰ ਨਹੀਂ ਹਾਲੇ ਕਹਿ ਸਕਦੀ, ਕਿਉਂਕਿ ਜਿਵੇਂ ਸਰ ਨੇ ਦੱਸਿਆ ਵੀ ਹੌਲੀ ਹੌਲੀ ਉਹ ਸਾਰੀਆਂ ਗਰੰਟੀਆਂ ਜਿਹੜੀਆਂ ਪੂਰੀਆਂ ਹੋਣਗੀਆਂ।
ਜੀ
ਪਰ ਕਿਸਾਨੀ ਅੰਦੋਲਨ ਦੀ ਗੱਲ ਕਰੀਏ, ਪਹਿਲਾਂ ਵੀ ਜਦੋਂ ਕਿਸਾਨ ਸਾਲ ਡੇਢ ਸਾਲ ਬੈਠੇ ਰਹੇ ਸੀ, ਲਗਭਗ 700 ਦੇ ਕਰੀਬ ਉਦੋਂ ਜਿਹੜੇ ਕਿਸਾਨ ਸੀ ਸ਼ਹੀਦ ਹੋਏ ਸੀ।
ਜੀ
ਹੁਣ ਵੀ ਦੇਖੋ ਕਿੰਨਾ ਮਾੜਾ ਵਿਵਹਾਰ ਕੀਤਾ ਗਿਆ ਕਿਸਾਨਾਂ ਨਾਲ, ਹੈ ਨਾ। ਆਪਾਂ ਸ਼ੁਭਕਰਨ ਦੀ ਐਗਜੈਂਪਲ ਲੈ ਲਈਏ ਅਤੇ ਬੱਚਾ ਚਲਾ ਗਿਆ। ਭਗਵੰਤ ਮਾਨ ਸਾਹਿਬ ਖੁਦ ਕਰੋੜ ਰੁਪਇਆ ਉਹਦੇ ਪਰਿਵਾਰ ਨੂੰ ਦੇ ਕੇ ਆਏ ਅਤੇ ਨਾਲ ਉਹਦੀ ਭੈਣ ਨੂੰ ਨੌਕਰੀ ਦਿੱਤੀ ਹੈ, ਇਹ ਸਾਰਿਆਂ ਨੂੰ ਪਤਾ ਹੀ ਹੈ। ਮੈਂ ਕਹਿੰਦੀ ਵੀ ਇਸ ਚੀਜ਼ ਤੋਂ ਸਾਡੀ ਜਿਹੜੀ ਪੰਜਾਬ ਸਰਕਾਰ ਹੈਗੀ ਹੈ, ਉਹਨੂੰ ਬਹੁਤ ਵੱਡੀ ਸਪੋਰਟ ਮਿਲੇਗੀ। ਕਿਉਂ? ਕਿਉਂਕਿ ਜਿਹੜੀ ਕੇਂਦਰ ਸਰਕਾਰ ਹੈ, ਮੰਗਾਂ ਤਾਂ ਉਹਨੇ ਮੰਨਣੀਆਂ ਨੇ ਨਾ, ਉਹ ਭਗਵੰਤ ਮਾਨ ਸਰਕਾਰ ਦਾ ਉਸ 'ਚ ਕੋਈ ਰੋਲ ਨਹੀਂ ਹੈਗਾ। ਸਾਡੀ ਸਰਕਾਰ ਪੂਰੀ ਤਰ੍ਹਾਂ ਖੜ੍ਹੀ ਹੋਈ ਹੈ, ਸਾਡੇ ਲੀਡਰ ਟਾਈਮ ਟੂ ਟਾਈਮ ਜਾ ਕੇ ਉੱਥੇ ਬੈਠਦੇ ਨੇ ਕਿਸਾਨਾਂ ਦੇ ਨਾਲ, ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣਦੇ ਨੇ। ਸਾਡੀ ਸਰਕਾਰ ਨੂੰ ਇਸ ਚੀਜ਼ ਦੀ ਬਹੁਤ ਵੱਡੀ ਸਪੋਰਟ ਮਿਲੇਗੀ। ਸਾਨੂੰ ਪਤਾ ਹੈ ਕਿ ਇਸ ਟਾਈਮ ਕਿਸਾਨਾਂ ਦੇ ਮਨਾਂ 'ਚ ਕੀ ਚੱਲ ਰਿਹਾ। ਜੇ ਕੇਂਦਰ ਸਰਕਾਰ ਸਾਡੀ ਮੰਗ ਨਹੀਂ ਮੰਨ ਰਹੀ, ਕਿਸਾਨਾਂ ਦੀ ਸੋਚ ਹੈ, ਤਾਂ ਅਸੀਂ ਇਹਨੂੰ ਕਿਉਂ ਸਪੋਰਟ ਕਰੀਏ? ਇਸ ਲਈ ਨੈਚੁਰਲ ਹੈ ਕਿ ਉਹਨਾਂ ਦਾ ਝੁਕਾਅ ਪੰਜਾਬ ਸਰਕਾਰ ਵੱਲ ਹੀ ਹੋਏਗਾ ਕਿ ਅਸੀਂ ਇੱਧਰ ਹੀ ਆਈਏ।
ਜੀ।
ਹਾਂਜੀ।
ਤੁਸੀਂ ਕੀ ਕਹੋਗੇ ਸਰ?
ਬਿਲਕੁਲ ਸਹੀ ਕਿਹਾ ਜੀ ਇਹਨਾਂ ਨੇ। ਦੇਖੋ, ਪੈਨਸ਼ਨਰਾਂ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਤਾਂ ਕਹਿੰਦਾ ਵੀ ਜਦੋਂ ਬਾਕੀ ਕੰਮਾਂ ਦੇ ਮੁਕਾਬਲੇ ਉਹ ਆਪਣੀ ਜਿਹੜੀ ਉਹਨਾਂ ਦੀ ਮੰਗ ਹੈ ਦੇਖਣਗੇ, ਮੰਨ ਲਓ ਬਿਜਲੀ ਦਾ ਬਿੱਲ ਮਾਫ ਹੈ ਜੀ, ਉਸ ਤੋਂ ਬਾਅਦ ਹੋਰ ਕਈ ਉਹਨਾਂ ਦੇ ਜਿਹੜੇ ਫਾਇਦੇ ਹੋ ਰਹੇ ਹੈ, ਜਦੋਂ ਸਾਰਾ ਕੁਝ ਸੋਚਣਗੇ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਹੋਣਗੀਆਂ, ਜਦੋਂ ਉਹ ਸੋਚਣਗੇ ਵੀ 1 ਰੁਪਈਆ ਨਹੀਂ ਲੱਗਿਆ ਅਤੇ ਨੌਕਰੀ ਮਿਲੀ ਹੈ, ਜਦ ਕਿ ਪਿਛਲੀਆਂ ਸਰਕਾਰਾਂ, ਮੈਂ ਕਹਿਣਾ ਨਹੀਂ ਚਾਹੁੰਦਾ, 5 ਤੋਂ 10 ਲੱਖ ਕੀ 50-50 ਲੱਖ ਵੀ ਮੰਗਦੇ ਹੋਣਗੇ, ਜਿਵੇਂ ਸਾਨੂੰ ਕਈਆਂ ਨੇ ਦੱਸਿਆ ਵੀ ਹੈ, ਮੈਂ ਜ਼ਿਆਦਾ channel ਰਾਹੀਂ ਨਹੀਂ ਦੱਸਣਾ ਚਾਹਾਂਗਾ। ਅਤੇ ਉਹ ਪੈਨਸ਼ਨਰ ਜਿੰਨੇ ਹੈ ਉਹ ਮਤਲਬ ਉਸ ਚੀਜ਼ ਨੂੰ ਜਦੋਂ ਤੋਲਣਗੇ, ਦੇਖਣਗੇ ਵੀ ਵਾਕਈ ਇਹ ਸਰਕਾਰ ਵਧੀਆ ਕੰਮ ਕਰ ਰਹੀ ਹੈ, ਤਾਂ ਉਹ ਪਹਿਲਾਂ ਸੈਟਿਸਫਾਈ, ਮੈਂ ਤਾਂ ਕਹਾਂਗਾ ਜੀ 70 ਤੋਂ 80% ਸੈਟਿਸਫਾਈਡ ਹੈ। ਉਸ ਤੋਂ ਬਾਅਦ ਕਿਸਾਨਾਂ ਦੀ ਗੱਲ ਕਰੋਗੇ ਜੀ, ਦੇਖੋ ਮੋਦੀ ਸਰਕਾਰ, BJP ਸਰਕਾਰ ਤੋਂ ਕਿਸਾਨ ਬਹੁਤ ਨਾਰਾਜ਼ ਹੈ। ਕੀ ਕਿਸਾਨਾਂ ਦਾ ਹੱਕ ਨਹੀਂ ਹੈ ਪੰਜਾਬੀਆਂ ਦਾ ਜਾਂ ਕੋਈ ਵੀ ਕਿਸਾਨਾਂ ਦਾ ਵੀ ਉਹ ਦਿੱਲੀ ਆਪਣੀ ਮੰਗ ਲੈ ਕੇ ਜਾਣ ਅਤੇ ਉਹਨਾਂ ਨੂੰ ਕੀ ਕੀਤਾ ਜਾਂਦਾ ਵੀ ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਹੈ ਜਾਂ ਗੋਲੀਆਂ ਨਾਲ ਮਾਰਿਆ ਜਾਂਦਾ। ਇਹ ਸਾਰਾ ਕੁਛ ਉਹਨਾਂ ਨੂੰ ਯਾਦ ਹੈ ਅਤੇ ਉਹ ਪੱਕਾ ਭਗਵੰਤ ਮਾਨ ਸਾਹਿਬ ਦੇ ਨਾਲ ਖੜ੍ਹਨਗੇ ਅਤੇ ਉਹ ਇੱਕੋ ਹੀ ਪਾਰਟੀ ਨੂੰ ਚੁਣਨਗੇ, ਉਹ ਹੈ ਆਮ ਆਦਮੀ ਪਾਰਟੀ।
ਸੋ ਇਸੇ ਤਰ੍ਹਾਂ ਹੀ ਇਲੈਕਸ਼ਨਾਂ ਨੂੰ ਲੈ ਕੇ ਤੁਹਾਨੂੰ ਜਾਣਕਾਰੀ ਅੱਗੇ ਵੀ ਅਸੀਂ ਲਗਾਤਾਰ।